ਨੂੰ ਪਤਾ ਲੱਗਾ ਵੀ ਇਹਨਾਂ ਦੇ ਪਿੰਡ 'ਚ ਪਹਿਲੀ ਵਾਰੀ ਜਿਹੜਾ ਬੰਦਾ ਸਾਬਣ ਨਾਲ ਨਹਾਤਾ, ਉਹ ਮੈਂ ਹੀ ਸੀ। 200 ਬੰਦਾ ਉਹ ਸਾਡੀ ਹਵੇਲੀ ਆ ਕੇ ਬੈਠਾ ਰਿਹਾ ਸਾਰਾ। ਬਾਪੂ ਜੀ ਨੇ ਰਾਸ਼ਨ ਪਾਣੀ ਉਹਨਾਂ ਨੂੰ ਦਿੱਤਾ ਤੇ ਚੌਧਰੀ ਸਾਹਿਬ ਨੂੰ ਬੜਾ ਬਾਪੂ ਜੀ ਨੇ ਕਿਹਾ ਵੀ ਤੁਸੀਂ ਪਾਕਿਸਤਾਨ ਨਾ ਜਾਓ, ਪਰ ਉਹ ਕਈ ਕਾਰਨ ਸੀ ਜਿਹਦਾ ਕਰਕੇ ਉਹ ਚਲੇ ਗਏ। ਨਹੀਂ, ਉਹ ਦੱਸਦੇ ਵੀ ਐਡਾ ਦਬਕਾ ਮਾਰਿਆ ਸੀ ਬਾਪੂ ਜੀ ਹੋਣਾਂ ਨੇ, ਸਰਦਾਰ ਹਜ਼ਾਰਾ ਸਿੰਘ ਹੋਣਾਂ ਨੇ। ਉਹਨਾਂ ਕਿਹਾ ਵੀ ਖਬਰਦਾਰ, ਜੇ ਕਿਸੇ ਮੈਨੂੰ ਪਤਾ ਲੱਗ ਗਿਆ ਨਾ ਇਹਨਾਂ ਪਿੰਡਾਂ 'ਚ ਵੀ ਕਿਸੇ ਮੁਸਲਮਾਨ ਦਾ ਕਿਸੇ ਨੇ ਨੁਕਸਾਨ ਕੀਤਾ, ਤੇ ਮੈਂ ਇਹੋ ਜਿਹਾ ਪੇਸ਼ ਆਊਂਗਾ, ਤੁਸੀਂ ਯਾਦ ਪਏ ਕਰੋਗੇ। ਤੇ ਕਿਸੇ ਦੀ ਜੁਰਤ ਨਹੀਂ ਪਈ ਵੀ ਕੋਈ ਹੱਥ ਵੀ ਲਾ ਜੇ ਕਿਸੇ ਨੂੰ।
ਨਾ, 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 ਉਦੋਂ ਬਹੁਤ ਸਖਤਾਈ, ਬਹੁਤ ਚੰਦ, ਬਹੁਤ ਸਖਤਾਈ।
ਤੇ ਹੁਣ ਕੋਈ ਕਿਸੇ ਦੀ ਮੰਨਦਾ ਹੀ ਨਹੀਂ, ਆਦਰ ਮਾਣ ਹੀ ਕੋਈ, ਉਹ ਗੱਲ ਹੀ ਨਹੀਂ ਰਹੀ।
ਹੁਣ ਤੇ ਘਰ ਦੇ ਧੀਆਂ ਪੁੱਤ ਨਹੀਂ ਕਰਦੇ, ਬਾਹਰੋਂ ਕੀ ਕਰਨਾ? ਐਵੇਂ ਲੋਕਾਂ ਵਿਆਹ ਵੇਖ
ਤੇ ਵੇਖ ਲਓ ਲੋਕਾਂ ਦਾ ਸਬਰ ਵੀ ਕਿੰਨਾ ਸੀ ਵੀ ਇੰਨੀ ਘਾਟ ਦੇ ਬਾਵਜੂਦ, ਇੰਨੀ ਕੱਪੜਿਆਂ ਦੀ ਨਾ ਹੋਣ ਦੇ ਬਾਵਜੂਦ ਮੋੜਦੇ ਨਹੀਂ ਕਿਸੇ ਨੂੰ, ਭਾਈਚਾਰਾ ਪੂਰਾ ਸੀ।
ਨਾ, ਨਾ, ਨਾ। ਉਦੋਂ 1 ਰੁਪਈਆ ਸੀ ਸਾਡੇ ਵਿਆਹਾਂ ਨੂੰ ਜਿਹੜੇ ਨਿੰਦੇ ਸੀ ਨਾ। ਅੱਛਾ। ਜਦੋਂ ਸਗਨ ਪੈਣਾ ਕਿਸੇ ਦਾ 1 ਰੁਪਈਆ ਛੁਆਰੇ ਦੇ। ਬਾਪੂ ਜੀ ਸਾਡੇ ਤੇ ਚਿੱਟੀਆਂ ਬੋਸਕੀ ਦੀਆਂ ਬੱਧੀਆਂ, ਚਿੱਟੀਆਂ ਐਨ ਲਿਸ਼ਕਣੀਆਂ ਜਿਵੇਂ
ਇੱਕ ਬੀਜੀ ਜਨਾਨੀਆਂ ਆਂਹਦੀਆਂ ਨੇ ਇਹ ਸਲਵਾਰਾਂ ਸੂਫ ਦੀਆਂ ਵਾ, ਇਹ ਸੂਫ ਦਾ, ਉਹ ਸੂਫ ਕੱਪੜਾ ਕੀ ਹੁੰਦਾ ਸੀ?
ਉਹ ਜਿਵੇਂ ਹੁਣ ਸਿਲਕ ਆ।
ਅੱਛਾ, ਸਿਲਕ ਨੂੰ ਸੂਫ ਕਹਿੰਦੇ।
ਉਦੋਂ ਉਹਨੂੰ ਸੂਫ ਕਹਿੰਦੇ
ਜਿਵੇਂ। ਉਹ ਤੇ ਦਿਮਾਗ ਹਿੱਲ ਜਾਂਦਾ ਹੋਣਾ ਕਿਸੇ ਦਾ ਜਿਹਨੂੰ ਸੂਫ ਦੀ।
ਹਾਂ, ਬੜਾ ਮਸ਼ਹੂਰ, ਕਿਤੇ ਹਾਰੀ ਸਾਰੀ ਨੂੰ ਥੋੜ੍ਹਾ ਮਿਲਦਾ ਸੀ, ਕਿਤੇ 100 ਚੋਂ, 100 ਚੋਂ ਇੱਕ ਬੰਦੇ ਨੂੰ ਮਿਲਦਾ ਸੀ।
ਅੱਛਾ, ਅੱਛਾ।
ਲੀੜੇ ਮੈਂ ਨਹੀਂ ਕਿ ਬਹੁਤ ਘੱਟ ਲੋਕ ਪਾਉਂਦੇ, ਬਹੁਤ ਕੱਪੜੇ ਵੱਲ ਧਿਆਨ ਨਹੀਂ, ਪੈਲੀਆਂ ਵੱਲ ਧਿਆਨ ਸੀ।
ਅੱਛਾ, ਮਤਲਬ ਜਾਇਦਾਦ ਖਰੀਦਣ ਵੱਲ ਧਿਆਨ ਸੀ।
ਜਾਇਦਾਦ ਕਿਸੇ
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਵਾਗਤ ਸਾਰਿਆਂ ਦਾ। ਜਿੱਦਾਂ ਕਿ ਮੈਂ ਤੁਹਾਡੇ ਨਾਲ ਸਾਂਝ ਪਾਉਂਦਾ ਰਹਿੰਦਾ ਬਜ਼ੁਰਗਾਂ ਦੀਆਂ ਪੁਰਾਣੀਆਂ ਗੱਲਾਂ ਦੀ, ਔਰ ਕਿਉਂਕਿ ਸਾਡੇ ਕੋਲ ਇਹ ਬਜ਼ੁਰਗ ਨੇ, ਇਹ ਬੜੀ ਵੱਡੀ ਗੱਲ ਆ, ਕਿਉਂਕਿ ਇਹ ਸਾਡਾ ਸਰਮਾਇਆ ਨੇ ਜ਼ਿੰਦਗੀ ਦਾ। ਤੇ ਪਹਿਲੋਂ ਮੈਂ ਕਹਿੰਦਾ ਹੁੰਦਾ ਕਿ ਸਾਡਾ ਤਜਰਬਾ ਵਾ, ਔਰ ਇਹਨਾਂ ਨੇ ਪਿੱਛੋਂ ਸਾਨੂੰ ਜਿਹੜਾ ਹੁਣ ਜਿਸ ਤਰ੍ਹਾਂ ਜਿੰਨਾ ਬੀਜੀ ਨਾਲ ਮੈਂ ਗੱਲ ਕਰਦਾ, ਉਹਨਾਂ ਦੀ ਨੌਂ ਦਹਾਕੇ ਉਮਰ ਆ, ਔਰ ਨੌਂ ਦਹਾਕਿਆਂ ਦਾ ਉਹਨਾਂ ਕੋਲ ਤਜਰਬਾ, 10 ਸਾਲਾਂ ਬਾਅਦ ਸਮਾਂ ਬਦਲਦਾ ਹੋਊਗਾ, ਔਰ 10 ਵਾਰੀ ਉਹਨਾਂ ਨੇ ਉਹ ਇੱਕ ਸਦੀ ਦੇ ਲਾਗੇ ਬੰਨੇ ਉਹਨਾਂ ਨੇ ਸਮਾਂ ਬਦਲਦਾ ਵੇਖਿਆ, ਔਰ ਬੜੇ ਛੋਟੇ ਜਿਹੇ ਲੈਵਲ ਤੋਂ ਅਸੀਂ ਜਿਹੜੇ ਕੱਚੇ ਘਰਾਂ ਤੋਂ ਪੱਕਿਆਂ ਘਰਾਂ ਤੇ ਪਹੁੰਚੇ ਹਾਂ। ਤੇ ਉਹ ਜਿਹੜੀ ਗੱਲਬਾਤ ਆ, ਸਾਡਾ ਜਿਹੜਾ ਸਰਵਾਈਵ ਕਰਨ ਦਾ ਤਰੀਕਾ, ਉਹ ਗੱਲਾਂ ਮੈਂ ਬੀਜੀ ਹੋਣਾਂ ਨਾਲ ਕਰਦਾ ਹੁੰਦਾ। ਤੇ ਅੱਜ ਦੀ ਗੱਲ ਆਪਾਂ ਉਹਨਾਂ ਨਾਲ ਕਰਦੇ ਆਂ। ਆਓ ਮਿਲਦੇ ਆਂ ਬੀਜੀ ਹੋਣਾਂ ਨੂੰ। ਜੀ, ਮੈਨੂੰ ਨਾ ਉਹ ਗੱਲ ਸੁਣਾਓ ਜਿਹੜੀ ਮਤਲਬ ਆਪਾਂ ਸਾਬਣ ਦੀ ਜਗ੍ਹਾ ਰੇਹ ਵਰਤਦੇ ਹੁੰਦੇ ਸੀ।
ਹਾਂਜੀ।
ਹੈਂ?
ਹਾਂਜੀ।
ਤੇ ਉਹ ਕਿੱਥੋਂ ਆਉਂਦੀ ਸੀ ਰੇਹ?
ਰੇਹ ਬਾਹਰ।
ਹੈਂ?
ਬਾਹਰੋਂ ਹੂੰਜ ਕੇ ਖੜੀ ਦੀ।
ਬਾਹਰੋਂ ਕਿੱਥੋਂ?
ਇਹ ਕੱਲਰੀ ਥਾਂ ਹੋਣਾ ਨਾ।
ਉਦੋਂ ਜ਼ਿਆਦਾਤਰ ਜ਼ਮੀਨਾਂ ਕੱਲਰ ਸੀ।
ਕੱਲਰ 'ਚ ਹੀ।
ਹਾਂ, ਆਬਾਦ ਨਹੀਂ ਹੋਈਆਂ।
ਤੇ ਉਹਦੇ ਉੱਤੇ ਚਿੱਟੇ ਚਿੱਟੇ ਫੁੱਲੇ ਬੱਝ ਜਾਣੇ ਰੇਹ ਦੇ।
ਅੱਛਾ।
ਉਹਨੂੰ ਹੱਥਾਂ ਨਾਲ ਐਂ ਹੂੰਜ ਹੂੰਜ ਕੇ ਢੇਰੀਆਂ ਲਾਈ ਜਾਣੀਆਂ ਪਹਿਲਾਂ।
ਅੱਛਾ।
ਫੇਰ ਕਿਸੇ ਨੇ ਬੋਰੀ 'ਚ ਪਾਉਣੀ, ਕਿਸੇ ਨੇ ਬਾਲਟਿਆਂ 'ਚ ਲਿਆਉਣੀ।
ਅੱਛਾ।
ਉਹ ਲਿਆ ਲਿਆ ਕੇ ਤੇ ਫੇਰ ਘੜੇ 'ਚ ਭੇਣੀ।
تہاڈی گل توں اک مینوں گل یاد آئی آ کہ جدوں اسیں چھوٹے ہوندے کھیڈدے ہوندے سی نا، تے ساڈی زمین چ 5-7 مرلے اک جگہ کلر ہوندا سی۔
ہاں جی۔ ہاں،
اوتھے اوہ چٹا چٹا جیہا شورا جم جاندا ہوندا سی اتے، بس آٹے وانگوں۔
اوہدے نال ای۔
اچھا، اوہ ریہہ ہوندی سی؟
اوہ ریہہ ہوندی۔ لوکاں نے مਣਾਂ نال ہੂੰج ہੂੰج رکھ لینی۔ اچھا۔ گرمیاں دے دناں چ۔ اچھا۔ تے سیال چ اوہ ورتنی، سوڈا تے ریہہ۔
اچھا، اوہ ریہہ نوں اتوں اتوں لاہ لیندے سی؟
اتوں اتوں ہੂੰج ہੂੰج ਕੇ تے ਢੇਰੀਆਂ ਚਿੱਟੀ ਦੁੱਧ ਵਰਗੀ ਹੁੰਦੀ ਸੀ। ਅੱਛਾ। اوہنوں مڑ کے جدوں بھیونا نا، اوہدے چ لیڑے بھیونے، جیویں صابਣ دی جھگ ہوندی۔
ہاں ہاں۔ نہیں، مینوں اک گل دسیو وی اودوں تے سارے سوت دے کپڑے ہوندے سی، کھیس وی جیہڑے
سارے اوہدے نال ای دھوئی دے، سارے۔
اوہنوں کی کسے وڈے بھانڈے چ پاؤندے سی ریہہ نوں، فیر سوڈا پاؤندے سی وچ؟
بالٹیاں لائیاں کڈیاں کڈیاں وڈیاں۔ اچھا۔ اوہ گھڑے چ بھے چھڈنی نا تے اوہ بھج بھج کے نتر جانا پانی۔ اچھا۔ نتار ਕੇ مڑ ਕੇ اوہدے چوں پائی جانا۔ اچھا۔ دوسریاں بھانڈیاں چ تے کھیس بھیئی جانے، دریاں بھیئی جانیاں۔
آہ، دریاں، چٹائیاں،
نواراں غالیچے، دھونیاں۔ سارا کجھ اینڈ۔ ہاں۔ جیویں چٹے لیڑے ہونے۔
رضائیاں دے امرے۔
رضائیاں دے امرے، چٹے لیڑے دھونے سارے ای اوہدے چ۔ ہاں۔ صابਣ دی اک گاچی نال لوک مہینہ کڈھ لیندے۔ اک گاچی دا مہینہ، ہن جیہڑی دیہاڑی دی مچ۔
اوہ نا میرا اک منڈا دوست، مینوں گل یاد آ گئی۔ ہاں جی۔ اوہدا تایا بڑا سوہنا جوان آ۔ تے اوہدی تائی جیہڑی اوہ پرنسپل ریٹائر ہوئی تے تایا انپڑھ آ۔ میں پچھیا، میں کہیا، "تایا جی، تسیں تائی اینے پڑھے لکھے آ، ہاں جی۔ ایہدا تہاڈے نال رشتہ کس طرح کر لیا؟" ہاں جی۔ تے اوہنے مینوں بڑے مذاق چ کہیا، آہندا، "کیرت، تائی تیری ساڈے سکول ای پڑھاؤندی سی پنڈ۔" ہاں۔ تے آہندا اوہنوں پتا لگا وی ایہناں دے پنڈ چ پہلی واری جیہڑا بندہ صابن نال نہاتا، اوہ میں ای سی۔
صابن ورتدے چند بہت سی۔ کتے اک گاچی نہاؤن والی لوکاں نے لیا کے رکھ چھڈنی، جدوں پروہنا آؤنا اودوں اوہنوں کڈھنا۔
اچھا۔ آہندا وی میں جدوں لکس صابن نال
کئیاں تھاواں جے شہر تھاں اودوں چلدا سی کم۔ اچھا۔ شہر تھاں صابن سوبن ورتدے سی، پنڈاں چ نہیں۔
اچھا،
پنڈاں چ بہت گھٹ، جیویں ہن میرے پیکے شہر چ سی، اوتھے کسے نوں آہ ریہہ روہ دا پتا نہیں۔
ہاں جی۔
اوتھے صابن۔
صابن چلدا سی، شہر تھوڑا ڈویلپ سی۔
اوتھے نہاؤن والے وی صابن، دوسرے وی صابن۔
پنڈاں چ فیر ایہہ ریہہ اک گل بڑی مشہور آ کہ آہندے سی وی پروار چ اک ادھا ای کڑتا ہوندا سی تے اک ادھی کتے چادر ہونی، باقی تے کم والے کپڑے ہوندے سی۔
اودوں ہے نہیں۔ تناں، ساڈی ساری پتی دے وچ ساڈے گھر باپو جی ساڈے دیاں دو تن چادراں ہونیاں تے کڑتے۔
اچھا، اچھا۔
اوہنے روز لیڑے پاؤنے، اچھا۔ روز لاہنے۔ اچھا۔ چٹا ددھ ورگا سوٹ۔ اچھا۔ تے لکیاں جتیاں ہونیاں، چاہے کڈھائی والے کھسے ہونے، میری ویاہی توں۔ اچھا۔ ساری پتی دے وچ اک اوہدے توں کسے دا نہیں، باقی سارے بڈھے کھسے ٹٹے سی۔
ਤੇ ਜਦੋਂ ਵਿਆਹ ਸ਼ਾਦੀ ਜਾਣਾ, ਉਦੋਂ ਮੰਗ ਕੇ ਖੜਨਾ ਕੱਪੜਾ ਵੀ
ਉਦੋਂ ਜੇ ਕਿਸੇ ਦਾ ਨਾ ਹੋਣਾ ਤੇ ਉਹਨਾਂ ਆਖਣਾ, "ਚੱਲ ਘੜੀ ਦੀ ਘੜੀ ਬੰਨ੍ਹਣੀ ਆ।" ਚਾਦਰ ਲੈ ਜਾਣਾ, ਕਿ ਕੁੜਤਾ ਲੈ ਜਾਣਾ, ਕਿ ਪੱਗ ਲੈ ਜਾਣਾ।
ਅੱਛਾ, ਅੱਛਾ।
ਐਵੇਂ ਲੋਕਾਂ ਵਿਆਹ ਵੇਖ
ਤੇ ਵੇਖ ਲਓ ਲੋਕਾਂ ਦਾ ਸਬਰ ਵੀ ਕਿੰਨਾ ਸੀ ਵੀ ਇੰਨੀ ਘਾਟ ਦੇ ਬਾਵਜੂਦ, ਇੰਨੀ ਕੱਪੜਿਆਂ ਦੀ ਨਾ ਹੋਣ ਦੇ ਬਾਵਜੂਦ ਮੋੜਦੇ ਨਹੀਂ ਕਿਸੇ ਨੂੰ, ਭਾਈਚਾਰਾ ਪੂਰਾ ਸੀ।
ਨਾ, ਨਾ, ਨਾ। ਉਦੋਂ 1 ਰੁਪਈਆ ਸੀ ਸਾਡੇ ਵਿਆਹਾਂ ਨੂੰ ਜਿਹੜੇ ਨੇਂਦੇ ਸੀ ਨਾ।
ਅੱਛਾ।
ਜਦੋਂ ਸਗਨ ਪੈਣਾ ਕਿਸੇ ਦਾ, 1 ਰੁਪਈਆ ਛੁਹਾਰੇ ਦੇ ਵੇਲੇ ਦੇਣਾ।
ਅੱਛਾ।
1 ਰੁਪਈਆ, ਵੱਧ ਤੋਂ ਵੱਧ ਕੋਈ ਸੱਜਣ ਆ ਤੇ ਉਹਨੇ 2 ਰੁਪਈਏ ਦੇਣੇ, ਨਹੀਂ ਤੇ ਰੁਪਈਆ ਸਾਡੀ ਅਜੇ ਵੀ ਵਹੀ ਪਈ ਹੋਣੀ, ਉਹਦੇ ਤੇ ਲਿਖਿਆ ਹੋਊਗਾ।
ਹਾਂ, ਹਾਂ, ਹਾਂ।
1 ਰੁਪਈਆ ਫਲਾਣੇ ਦਿੱਤਾ, ਇੱਕ
ਮੇਰੇ ਦਾਦਾ ਜੀ ਦੀਆਂ ਤੇ ਮੇਰੇ ਨਾਨਾ ਜੀ ਦੀਆਂ ਪੱਗਾਂ ਜਿਹੜੀਆਂ ਵਾਈਟ ਰੰਗ ਦੀਆਂ ਸੀ ਨਾ, ਹਾਂ। ਉਹ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਵੀ ਇਹ ਇੰਨੀਆਂ ਆਕੜੀਆਂ ਜਿਹੀਆਂ ਪੱਗਾਂ ਕਿਉਂ ਆ? ਤੇ ਉਹ ਕਹਿੰਦੇ ਸੀ ਵੀ ਆਮ ਪੱਗਾਂ ਨੂੰ ਮਾਇਆ ਲਾਉਣੀ ਪੈਂਦੀ, ਇਹ ਆਰ ਕੰਡੀ ਦੀਆਂ ਪੱਗਾਂ।
ਉਦੋਂ ਆਰ ਕੰਡੀ ਬੜੀ ਮਸ਼ਹੂਰ ਸੀ।
ਸੁਪੀਰੀਅਰ ਸੀ, ਹਾਂ, ਮਹਿੰਗਾ ਕੱਪੜਾ।
ਚਾਹੇ ਇਹ ਚੱਲਣੀ ਤੇ ਚਾਹੇ ਲਿਸ਼ਕ ਵਾਲੀ ਨਹੀਂ ਪੱਗ ਹੁੰਦੀ। ਹਾਂ। ਆ ਬੋਸਕੀ ਦੀ।
ਹਾਂ, ਹਾਂ, ਹਾਂ।
ਬਾਪੂ ਜੀ ਸਾਡੇ ਤੇ ਚਿੱਟੀਆਂ ਬੋਸਕੀ ਦੀਆਂ ਬੱਧੀਆਂ, ਚਿੱਟੀਆਂ ਐਨ ਲਿਸ਼ਕਣੀਆਂ ਜਿਵੇਂ
ਇੱਕ ਬੀਜੀ ਜਨਾਨੀਆਂ ਆਂਹਦੀਆਂ ਨੇ ਇਹ ਸਲਵਾਰਾਂ ਸੂਫ ਦੀਆਂ ਵਾ, ਇਹ ਸੂਫ ਦਾ, ਉਹ ਸੂਫ ਕੱਪੜਾ ਕੀ ਹੁੰਦਾ ਸੀ?
ਉਹ ਜਿਵੇਂ ਹੁਣ ਸਿਲਕ ਆ।
ਅੱਛਾ, ਸਿਲਕ ਨੂੰ ਸੂਫ ਕਹਿੰਦੇ।
ਉਦੋਂ ਉਹਨੂੰ ਸੂਫ ਕਹਿੰਦੇ
ਜਿਵੇਂ। ਉਹ ਤੇ ਦਿਮਾਗ ਹਿੱਲ ਜਾਂਦਾ ਹੋਣਾ ਕਿਸੇ ਦਾ ਜਿਹਨੂੰ ਸੂਫ ਦੀ।
ਹਾਂ, ਬੜਾ ਮਸ਼ਹੂਰ, ਕਿਤੇ ਹਾਰੀ ਸਾਰੀ ਨੂੰ ਥੋੜ੍ਹਾ ਮਿਲਦਾ ਸੀ, ਕਿਤੇ 100 ਚੋਂ, 100 ਚੋਂ ਇੱਕ ਬੰਦੇ ਨੂੰ ਮਿਲਦਾ ਸੀ।
ਅੱਛਾ, ਅੱਛਾ।
ਲੀੜੇ ਮੈਂ ਨਹੀਂ ਕਿ ਬਹੁਤ ਘੱਟ ਲੋਕ ਪਾਉਂਦੇ, ਬਹੁਤ ਕੱਪੜੇ ਵੱਲ ਧਿਆਨ ਨਹੀਂ, ਪੈਲੀਆਂ ਵੱਲ ਧਿਆਨ ਸੀ।
ਅੱਛਾ, ਮਤਲਬ ਜਾਇਦਾਦ ਖਰੀਦਣ ਵੱਲ ਧਿਆਨ ਸੀ।
ਜਾਇਦਾਦ ਕਿਸੇ ਨੇ ਇੰਨੀ ਬਣਾ ਲਈ, ਮੈਂ ਵੀ ਉਹਦੇ ਮਗਰ ਇੰਨੀ ਕਰ 2-2 ਰੁਪਈਏ ਨੂੰ ਤੇ ਉਦੋਂ ਸਾਰੀ ਜਾਇਦਾਦਾਂ ਵਿਕਦੀਆਂ।
ਹਾਂ, ਹਾਂ, ਇਹ ਤੇ ਰੀਸ ਬੜੀ ਆਹ, ਇਹਨਾਂ ਤੇ ਮੈਂ ਪੜ੍ਹਿਆ ਵਾ ਕਿ ਮਾਮਲੇ ਨਹੀਂ ਤਰਦੇ ਹੁੰਦੇ ਤੇ ਚੋਰੀਂ ਇੱਕ ਦੂਜੇ ਦੇ ਨਾਂ ਜ਼ਮੀਨ ਕਰਵਾ ਦੇਣੀ।
ਆਹੋ, ਜ਼ਮੀਨ ਕਰਾ
ਤੇ ਉਹ ਤੇ ਜਦੋਂ ਪਟਵਾਰੀਆਂ ਨੇ ਗਰਦੌਰੀਆਂ ਕਰਨੀਆਂ ਆ ਕੇ ਤੇ ਪਤਾ ਲੱਗਣਾ ਵੀ ਤੇਰੀ ਜ਼ਮੀਨ ਦੂਜੇ ਦੇ ਨਾਂ ਚੜ੍ਹੀ ਆ।
ਦੂਜੇ ਦੇ ਨਾਂ। ਇੰਨਾ ਨਹੀਂ, ਇੰਨੇ ਵਾਲ ਸ਼ਾਲ ਨਹੀਂ ਲੋਕਾਂ ਕੋਲ।
ਹਾਂ, ਹਾਂ, ਹਾਂ।
ਜਿੰਨੇ ਹੁਣ ਲੋਕ ਤੇਜ਼ ਆ ਨਾ, ਉਦੋਂ ਨਹੀਂ ਹੈਗੇ।
ਹਾਂ, ਹਾਂ। ਉਹ ਤੇ ਬੀਜੀ ਜੀ, ਮਤਲਬ ਇਹ ਬੜੀ ਤੁਸੀਂ ਪਿਆਰੀ ਗੱਲ ਕੀਤੀ ਆ ਕਿ ਉਹ ਜਿਹੜਾ ਤੇਹ ਮੋਹ ਜਿਹੜਾ ਸਾਡਾ ਸੀ ਨਾ, ਉਹ ਖਤਮ ਹੋ ਗਿਆ।
ਹਾਂ, ਉਦੋਂ ਜ਼ਿਆਦਾ ਸੀ। ਸਾਡੇ ਘਰ ਵੇਖ ਕਿੰਨੇ ਘਰ ਮਾਲਾਂ ਕੇ ਲਾਗੇ ਸੀ ਮਹਿਰਿਆਂ ਦੇ। ਰਾਤ ਮਕਈ ਕੱਢਣੀ।
ਹਾਂ, ਹਾਂ, ਹਾਂ।
ਉਹਨਾਂ ਖੱਗੇ ਲੈ ਜਾਣੇ, ਛੱਲੀਆਂ ਸਾਡੇ ਸੁੱਟ ਜਾਣੀਆਂ। ਚਾਵਾਂ ਪਿਆਉਣੀਆਂ, ਡਬਲ ਰੋਟੀਆਂ ਲਿਆਉਣੀਆਂ, ਖਵਾਉਣੀਆਂ, ਤੇ ਜੇ ਕੁੱਟਣੀ, ਮੰਗ ਪਾ ਲੈਣੀ।
ਹਾਂ। ਮੇਰੇ ਨਾਨਕੇ ਨਾ ਬੀਜੀ ਪਿੱਛੋਂ ਆਏ ਸੀ ਲਲਿਆਣੀ ਤੋਂ, ਸਰਾਈ ਪਿੰਡ ਸੀ ਉਹਨਾਂ ਦਾ। ਤੇ ਸਾਰੇ ਆ ਕੇ ਭਾਈ ਲੱਧੂ ਬਹਿ ਗਏ ਸੀ। ਇੱਥੇ ਇਹਨਾਂ ਨੂੰ ਜ਼ਮੀਨ ਅਲਾਟ ਹੋ ਗਈ, ਇੱਥੇ ਬਾਗ ਸੀ। ਤੇ ਉਹ ਜਦੋਂ ਮੈਂ ਛੋਟਾ ਜਿਹਾ ਜਾਂਦਾ ਸੀ ਤੇ ਨਾਨਾ ਜੀ ਮੇਰੇ ਮੈਨੂੰ ਚੁੱਕ ਲੈਣਾ, ਬੜਾ ਪਿਆਰ ਕਰਦੇ ਹੁੰਦੇ ਸੀ। ਤੇ ਮੈਂ ਵੇਖਣਾ ਵੀ ਰਾਤ ਨੂੰ ਨਾ ਇਹਨਾਂ ਨੇ ਇਕੱਠਿਆਂ ਹੀ ਮੁਰਗੇ ਚੱਲਣੇ ਤੇ ਕਦੀ ਉਹ ਛੱਤਰੇ ਲੈ ਆਉਣਾ, ਬਣਾ ਲੈਣਾ। ਲਾਗੇ ਇੱਕ ਹੁੰਦਾ ਸੀ, ਇਹਨਾਂ ਦਾ ਮਿੱਤਰ ਸੀ, ਤੇ ਮਹਿਰਾ ਬਰਾਦਰੀ ਚੋਂ ਸੀ ਸੋਹਣ, ਉਹਨੇ ਹੀ ਉਹ ਮੀਟ ਮੂਟ ਬਣਾਉਣਾ ਸਾਰਾ। ਤੇ ਰਾਤ ਨੂੰ ਸ਼ਰਾਬ ਪੀ ਕੇ ਤੇ ਜੁੰਡਿਓ ਜੁੰਡੀ ਤੇ ਜੁੱਤੀਓ ਜੁੱਤੀ ਤੇ ਡਾਂਗੋ ਡਾਂਗੀ ਤੇ ਮੰਜਿਆਂ ਦੀਆਂ ਹੀਆਂ ਤੱਕ ਖੇਡਦੇ ਵੇਖੇ ਮੈਂ ਰਾਤ।
ਸਾਡੀ ਪੱਤੀ ਦੇ ਵਿੱਚ ਜਿੰਨਾ ਚਿਰ ਸਾਡਾ ਬਾਪੂ ਜੀ ਜੀਂਦਾ ਰਿਹਾ ਨਾ, ਕਿਸੇ ਦੀ ਜੁਰਤ ਨਹੀਂ ਕਿਸੇ ਦੇ ਨੂੰ ਆਵਾਜ਼ ਮਾਰ ਕੇ।
ਅੱਛਾ, ਤੁਰਾ ਇਹ ਵੇਖੋ ਵੀ ਰਾਤ ਨੂੰ ਜੁੰਡੇ ਪੁੱਟ ਕੇ, ਲੜ ਕੇ, ਸਿਰ ਪਾੜ ਕੇ ਤੇ ਸਵੇਰੇ ਹਲ ਫੇਰ ਇਕੱਠੇ ਵਾਹੁਣ ਹੁੰਦੇ ਸੀ।
ਤੁਸੀਂ ਉਦੋਂ ਦੀਆਂ ਗੱਲਾਂ ਕਰਦੇ, ਸਾਡੇ ਮੇਰੇ ਤਿੰਨੇ ਦੋਹਤੇ ਆ ਨਾ। ਅੱਛਾ। ਐਸ ਵੇਲੇ ਕਹੀਓ ਕੁਹਾੜੀ ਹੋ ਜਾਣਾ। ਅੱਛਾ। ਤੇ 5 ਵਜੇ ਨੂੰ ਉਹਨਾਂ ਨੂੰ ਵੇਖੋ ਤੇ ਉਹਨਾਂ ਨੇ ਐਂ ਹੋਣਾ ਵੀ ਜਿਵੇਂ ਇਹਨਾਂ ਵਰਗਾ ਕੋਈ ਵੀ ਨਹੀਂ।
ਮੈਂ ਨਾ ਉਹ ਲੋਕ ਵਧੀਆ ਸੀ ਵੀ ਦਿਲ 'ਚ ਕੋਈ ਗੱਲ ਨਹੀਂ ਰੱਖਦੇ, ਆਪਦੀ ਫਰਸਟ੍ਰੇਸ਼ਨ ਕੱਢ ਲੈਂਦੇ ਸੀ।
ਅਜੇ ਵੀ ਲੜ ਘੋਲ ਕੇ ਤੇ ਉਹ ਤਕਾ ਲੈਣ, ਜਿਹਨੂੰ ਘਰੋਂ ਕੱਢਣਗੇ, ਜਾ ਜਾ ਤੇਰੇ ਗਾੜੀ ਹੱਥ ਜੋੜਦੇ, ਹੁਣ ਨਾ ਆਈਂ। ਤੇ ਉਹਨੇ ਘੰਟੇ ਬਾਅਦ ਆਣ ਕੇ ਤਿੰਨ ਰੋਟੀਆਂ ਰੱਖ ਲੈਣੀਆਂ ਹੱਥ ਤੇ ਹੀ। ਖਾਣੀਆਂ ਨਹੀਂ ਗੀਆਂ।
ਕਿੰਨੇ ਉਹ ਸਿਆਣੇ ਲੋਕ ਹੋਣਗੇ ਜਿਨ੍ਹਾਂ ਨੇ ਕਬੱਡੀ ਬਣਾਈ ਸੀ, ਘੋਲ ਬਣਾਈ ਸੀ ਵੀ ਇਹ ਬੰਦੇ ਆਪਦਾ ਇਸ ਤਰੀਕੇ ਨਾਲ ਆਪਦਾ ਕੱਢ ਲੈਣ ਸਾਰਾ ਜੋ ਇਹਨਾਂ ਦੇ ਦਿਮਾਗ 'ਚ ਹੈਗਾ।
ਇਹ ਸਾਡੇ ਤਿੰਨਾਂ ਲੜ ਲੈਣਾ, ਘੰਟੇ ਬਾਅਦ ਫੇਰ ਉਹੋ ਜਿਹੇ।
ਉਹ ਮੇਰੀ ਗੱਲ ਫੇਰ ਵਿੱਚੇ ਰਹਿ ਗਈ ਵੀ ਉਹ ਆਂਹਦੇ ਸੀ ਵੀ ਜਿਹੜਾ ਹੋਣਾ ਨਾ ਕਿਸੇ ਨੇ ਘਰ ਚੋਂ ਬਣਾ ਲੈਣਾ ਚਾਦਰ ਕੁੜਤਾ, ਹਾਂ। ਤੇ ਜੁੱਤੀਆਂ ਤੇ ਧੌੜੀ ਦੀਆਂ ਹੁੰਦੀਆਂ ਸੀ, ਪਿੰਡ ਦਾ ਮੋਚੀ ਬਣਾਉਂਦਾ ਹੁੰਦਾ ਸੀ।
ਆਹੋ, ਮੋਚੀ ਕੋਲ, ਮੋਚੀ ਕੋਲ।
ਤੇ ਆਮ ਸਧਾਰਨ ਪੱਗ ਨੂੰ ਮਾਇਆ ਮੂਇਆ ਲਾ ਲੈਣੀ ਜਦੋਂ ਕਿਤੇ ਮੇਲੇ ਜਾਣਾ।
ਜੇ ਕਿਸੇ ਨੇ ਆਖਣਾ ਮੈਨੂੰ ਮੰਗਵੀਂ ਦੇ ਦੇ, ਤੇ ਉਹਨੂੰ ਆਖਣਾ ਤੈਨੂੰ ਮਾਇਆ ਲਾ ਕੇ ਤੇ
ਆਂਹਦੇ ਵੀ ਉਹ ਜਿਹੜਾ ਹੁੰਦਾ ਸੀ ਚਾਦਰ ਕੁੜਤਾ, ਉਹਨੂੰ ਘੜੇ 'ਚ ਪਾ ਲੈਂਦੇ ਹੁੰਦੇ ਸੀ ਵੀ ਇਹਨੂੰ ਕੋਈ ਟਿੱਡੀ ਟਹਿਣਾ ਟੁੱਕ ਨਾ ਜਾਵੇ।
ਟੁੱਕ ਨਾ, ਉਹ ਵੀ ਬੜਾ ਸੀ ਉਦੋਂ, ਚੂਹੇ ਬੜੇ ਸੀ, ਟਿੱਡੀਆਂ ਬੜੀਆਂ ਸੀ।
ਉਹ ਮੈਂ ਸਾਡੇ ਘਰ ਪ੍ਰੈਸ ਵੇਖੀ ਪੁਰਾਣੀ, ਉਹ ਬੜੀ ਭਾਰੀ ਲੋਹੇ ਦੀ ਪ੍ਰੈਸ। ਤੇ ਮੈਂ ਪੁੱਛਿਆ ਵੀ ਐਡੀ ਭਾਰੀ ਪ੍ਰੈਸ ਕਾਹਦੇ ਵਾਸਤੇ ਰੱਖੀ? ਉਹ ਕਹਿੰਦੇ ਜਿਹੜੇ ਕੱਪੜੇ ਆਮ ਸੀ, ਸੂਤ ਦੇ ਹੁੰਦੇ ਸੀ, ਆਹੋ। ਉਹਨਾਂ ਦੇ ਵੱਟ ਹੀ ਨਹੀਂ ਸੀ ਨਿਕਲਦੇ ਇਸ ਪ੍ਰੈਸ ਤੋਂ
ਜਿਹੜਾ ਦੇਸੀ ਸੂਤ ਦੇ ਪਾਉਂਦੇ ਸੀ ਨਾ, ਉਹਨਾਂ ਚੋਂ ਨਹੀਂ ਸੀ ਨਿਕਲਦੇ।
ਹਾਂ, ਹਾਂ, ਹਾਂ।
ਕਈ ਸਾਡੇ ਘਰ 'ਚ ਵੀ ਸੀਂਦੇ ਰਹੇ, ਸਾਡੀ ਮਾਂ ਜੀ ਬੜਾ ਚਿਰ ਪਾਉਂਦੀ ਰਹੀ ਹੈ ਦੇਸੀ ਸੂਤ ਦੇ।
ਹਾਂ, ਹਾਂ।
ਖੱਦਰ ਅਜੇ ਵੀ ਕਿਤੇ ਸਾਡੇ, ਮੈਂ ਤੈਨੂੰ ਰੇਜੇ ਵਿਖਾਵਾਂ ਜਿਹੜੇ ਮੇਰੇ ਦਾਜ ਦੇ ਆਏ ਸੀ।
ਵੇਖੋ, ਆਪਾਂ ਦੋ ਹੁਣ ਨਵੇਂ ਬੱਚਿਆਂ ਨੂੰ ਨਾ ਰੇਜੇ ਦਾ ਪਤਾ ਹੋਣਾ, ਨਾ ਇੱਕ ਗਲਾਫ ਆਪਾਂ ਜਿਹਨੂੰ ਕਹਿੰਦੇ ਸੀ, ਉਹ ਹੁਣੇ ਮੈਂ ਸ਼ਬਦ ਉਹ ਬੋਲਿਆ, ਅਮਰਾ।
ਉਹੋ ਜਿਹੇ ਹੁਣ ਮਿਲਦੇ ਹੀ ਨਹੀਂ ਗੇ। ਨਾ, ਨਾ। ਅਮਰਾ,
ਰਜਾਈਆਂ ਦੇ ਅਮਰੇ, ਉਹ ਅਮਰਾ ਸ਼ਬਦ ਵੀ ਨਹੀਂ ਅੱਜ ਕੱਲ੍ਹ ਕਿਤੇ ਆਉਂਦਾ।
ਕਿਸੇ ਨੂੰ ਪਤਾ ਹੀ ਨਹੀਂ, ਰਜਾਈ ਦਾ ਪਤਾ ਬਸ।
ਹਾਂ, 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 ਹਾਂ।
ਹੁਣ ਕੰਬਲ ਤੁਰ ਪਏ, ਉਹ ਵੀ ਗਾੜੀ ਭੁੱਲ ਜਾਣੀਆਂ।
ਆਹੋ, ਇਹ ਚੀਜ਼ਾਂ ਨਾ ਸਾਂਭ ਲੈਣੀਆਂ ਚਾਹੀਦੀਆਂ ਸਾਨੂੰ, ਬੱਚਿਆਂ ਨੂੰ ਦੱਸਣੀਆਂ ਜ਼ਰੂਰ ਚਾਹੀਦੀਆਂ ਵੀ ਸਾਡੇ
ਇਹ ਪਿਛਲਾ ਆਪਣਾ ਜਿਹੜਾ ਨਾ ਵਿਰਸਾ ਭੁੱਲਣਾ ਨਹੀਂ ਚਾਹੀਦਾ।
ਹਾਂ, ਹਾਂ। ਤੇ ਉਹ ਜਿਹੜੇ ਬੰਦੇ ਹੁੰਦੇ ਸੀ, ਉਹਨਾਂ ਦੇ ਹੱਥਾਂ 'ਚ ਖੂੰਡੇ ਹੋਣੇ ਕੋਕਿਆਂ ਜੜੇ, ਵਿਆਹ ਸ਼ਾਦੀ ਜਦੋਂ ਜਾਣਾ, ਮੈਂ ਵੇਖੇ ਬਜ਼ੁਰਗ।
ਮੇਖਾਂ ਲੱਗੀਆਂ।
ਮੇਖਾਂ ਲੱਗੀਆਂ ਨਾ, ਤੇ ਉਹ ਖੂੰਡੇ ਜਿਹੜੇ ਸੀ, ਉਹ ਬੜੇ ਮਹਿੰਗੇ ਖੂੰਡੇ ਹੁੰਦੇ ਸੀ।
ਲੱਗਣਾ ਕਿਤੇ ਲੋਹੜੀ ਦੀਵਾਲੀ ਹੋਣੀ, ਲਿਸ਼ਕਣਾ ਖੂੰਡਾ ਸਾਡੇ ਬਾਪੂ ਦਾ ਐਡਾ ਵੱਡਾ।
ਹਾਂ, ਹਾਂ, ਹਾਂ।
ਕਿਤੇ ਮੇਖਾਂ ਐਂ ਲਿਸ਼ਕਣੀਆਂ ਜਿਵੇਂ ਕੀ ਨੇ।
ਹਾਂ, ਤੇ ਗਲਾਂ 'ਚ ਕੈਂਠੇ ਹੋਣੇ। ਤੇ ਜਨਾਨੀਆਂ ਮੈਂ ਵੇਖੀਆਂ ਸੀ, ਮੇਰੀ ਦਾਦੀ ਸੀ, ਉਹ ਮਜਾਲ ਸੀ ਕਿਤੇ ਸਿਰ ਤੋਂ ਕੱਪੜਾ ਲਹਿਣ ਦਿੰਦੀ ਸੀ।
ਤੇ ਸਾਡੇ ਬਾਪੂ ਆਂਹਦਾ ਹੁੰਦਾ ਸੀ, "ਸਿਰ 'ਚ ਮੇਖਾ ਠੋਕ ਲਓ, ਚੁੰਨੀ ਰਹਿੰਦੀ ਸੀ।" ਮੈਂ ਤੇ ਆਹਨੀ ਹੁਣ ਨੰਗੇ ਸਿਰ ਇੱਥੋਂ ਤਾਈਂ ਆ ਜਾਈਦਾ, ਉਦੋਂ ਕਿਤੇ ਆਰਡਰ ਈ ਨਹੀਂ ਇਹੋ ਜਿਹੇ ਹੈਗੇ।
ਹਾਂ, ਤੇ ਮੇਰੀ ਮੰਮੀ ਹੋਣਾਂ ਨੇ ਨਾ ਕੀ ਕਰਨਾ ਵੀ ਜਦੋਂ ਸ਼ਾਮਾਂ ਨੂੰ, ਉਦੋਂ ਕਿਹੜੇ ਲੈਟਰੀਨ ਬਾਥਰੂਮ ਹੁੰਦੇ ਸੀ।
ਹਾਂ, ਨਾ, ਬਾਹਰ ਜਾਣਾ।
ਬਾਹਰ ਜਾਣਾ। ਤੇ ਜਦੋਂ ਇਹਨਾਂ ਨੇ ਗਰੁੱਪ ਜਿਹਾ ਬਣਾ ਕੇ ਇਹਨਾਂ ਕੁੜੀਆਂ ਬੁੜੀਆਂ ਨੇ ਸ਼ਾਮਾਂ ਨੂੰ ਸਾਰੀਆਂ ਨੇ ਬਾਹਰ ਜਾਣਾ, ਨਾਲੇ ਘੁੰਮਣ ਦਾ ਪੱਜ ਹੁੰਦਾ, ਨਾਲੇ ਇਹਨਾਂ ਨੂੰ ਹੁੰਦਾ ਵੀ ਗੱਪ ਸ਼ੱਪ ਮਾਰ ਆਉਣੀ ਆ।
ਗੱਲਾਂ ਕਰਨੀਆਂ, ਉਹ ਸ਼ਾਵਾਂ ਦੇ ਘਰ ਨਹੀਂ
ਦੂਰੋਂ ਬਾਪੂ ਜੀ ਹੋਣੀਂ ਸਰਦਾਰ ਹਜ਼ਾਰਾ ਸਿੰਘ ਹੋਣਾਂ ਨੂੰ ਆਉਂਦਿਆਂ ਵੇਖ ਲੈਣਾ ਤੇ ਸਾਹ ਈ ਸੁੱਕ ਜਾਣੇ ਸਾਰਿਆਂ ਦੇ, ਆਖਣਾ ਬਾਪੂ ਜੀ ਆਉਂਦੇ ਨੇ।
ਸ਼ਾਵਾਂ ਕੇ ਘਰ ਅਗਾੜੀ ਆਉਣਾ, ਸਾਰੀਆਂ ਬੀਬੀਆਂ ਨੇ ਉੱਥੇ ਸੜਕ ਤੇ ਬੈਠੀਆਂ ਹੋਣੀਆਂ, ਇਕੱਠੀਆਂ ਹੋ ਜਾਣਾ, ਗੱਲਾਂ ਬਾਤਾਂ ਮਾਰ ਕੇ ਘਰੋਂ।
<laughs> ਇੰਨਾ ਜ਼ਿਆਦਾ ਇਹਤਰਾਮ ਸੀ, ਇੰਨਾ ਜ਼ਿਆਦਾ ਆਦਰ ਸੀ, ਡਰ ਸੀ। ਤੇ ਅੱਜ ਕੱਲ੍ਹ ਤੇ ਕੋਈ ਹੁਣ ਗੱਲ ਈ ਨਹੀਂ, ਹੈਂ?
ਹੁਣ ਨਹੀਂ ਡਰਦਾ ਕੋਈ ਕਿਸੇ ਤੋਂ।
ਹੁਣ ਤੇ ਜਿਹੜੀ ਮੈਂ ਬਜ਼ੁਰਗਾਂ ਦੀ ਹਾਲਤ ਵੇਹਨਾ ਵਾਂ ਤੇ ਮੈਨੂੰ ਤਰਸ ਆਉਂਦਾ ਕਈ ਵਾਰੀ, ਹੈਂ।
ਹੁਣ ਕੋਈ ਡਰਦਾ ਈ ਨਹੀਂ, ਘਰ ਦਾ ਨਹੀਂ ਡਰਦਾ, ਬਾਹਰ ਦਾ ਵੀ ਨਹੀਂ ਡਰਦਾ, ਅੱਗੇ ਡਰਦੇ। ਸਾਡੀ ਗਲੀ 'ਚ ਜਿੰਨਾ ਚਿਰ ਉਹ ਜੀਂਦਾ ਰਿਹਾ, ਕਿਸੇ ਦੀ ਜੁਰਤ ਨਹੀਂ ਵੀ ਪਿੱਛਾ ਭੌਂਕੇ ਕੋਈ ਜਨਾਨੀ ਵੇਖ ਲੂ। ਹਾਂ। ਕਿਸੇ ਦੀ ਇੰਨੀ ਨਹੀਂ ਆ ਛਾਂ, ਪਰ ਉਹਨੇ ਸਰਦਾਰਾਂ ਉਹਨੇ ਆਖਿਆ, ਅੰਦਰਲਿਆਂ ਘਰਾਂ ਵਾਲਾ ਬੁੱਢਾ ਬਹੁਤ ਸਖ਼ਤ ਹੈ।
ਸਾਡੇ ਨਾ ਬੀਜੀ, ਸਾਡਾ ਪੱਕਾ ਮਕਾਨ ਸੀ ਤੇ ਬਾਪੂ ਜੀ ਹੋਣੀਂ ਕਿਉਂਕਿ ਉਦੋਂ ਸਰਪੰਚ ਸੀ ਪਿੰਡ ਦੇ ਤੇ ਵੈਸੇ ਵੀ ਅਕਾਲੀ ਲੀਡਰ ਸੀ। ਹਾਂਜੀ। ਤੇ ਇੱਥੇ ਦਿਆਲਾਂ ਦਾ ਚੌਧਰੀ ਸੀ ਇਲਾਹੀ ਬਖਸ਼। ਤੇ ਉਹ ਬੜੇ ਮਿੱਤਰ ਸੀ ਬਾਪੂ ਜੀ ਹੋਣਾਂ ਦੇ, ਹੁਣ ਤੇ ਸ਼ਾਇਦ ਉਹਨਾਂ ਦਾ ਪਰਿਵਾਰ ਦੱਸਦੇ ਜੜ੍ਹਾਂਵਾਲੇ ਸੈੱਟ ਆ। ਤੇ ਉਹ ਪਾਕਿਸਤਾਨ ਬਣਨ ਤੋਂ ਇੱਕ ਡੇਢ ਮਹੀਨਾ ਪਹਿਲੋਂ ਸਾਡੇ ਘਰ ਆ ਗਏ ਸੀ। ਹਾਂਜੀ। ਉਹਨਾਂ ਦੀ ਫੈਮਿਲੀ ਸਾਡੇ ਸਾਰੇ ਪਰਿਵਾਰ 'ਚ ਆ ਕੇ ਰਹੀ ਸੀ ਬਾਪੂ ਜੀ ਹੋਣਾਂ ਦੇ। ਹਾਂਜੀ। ਤੇ ਉੱਥੇ 150-200 ਬੰਦਾ ਉਹ ਸਾਡੀ ਹਵੇਲੀ ਆ ਕੇ ਬੈਠਾ ਰਿਹਾ ਸਾਰਾ, ਬਾਪੂ ਜੀ ਨਾਲ ਰਾਸ਼ਨ ਪਾਣੀ ਉਹਨਾਂ ਨੂੰ ਦਿੱਤਾ। ਤੇ ਚੌਧਰੀ ਸਾਹਿਬ ਨੂੰ ਬੜਾ ਬਾਪੂ ਜੀ ਨੇ ਕਿਹਾ ਵੀ ਤੁਸੀਂ ਪਾਕਿਸਤਾਨ ਨਾ ਜਾਓ, ਪਰ ਉਹ ਕਈ ਕਾਰਨ ਸੀ ਜਿਹਦਾ ਕਰਕੇ ਉਹ ਚਲੇ ਗਏ।
ਨਹੀਂ ਤੇ
ਉਹ ਦੱਸਦੇ ਵੀ ਐਡਾ ਦਬਕਾ ਮਾਰਿਆ ਸੀ ਬਾਪੂ ਜੀ ਹੋਣਾਂ ਨੇ, ਸਰਦਾਰ ਹਜ਼ਾਰਾ ਸਿੰਘ ਹੋਣਾਂ ਨੇ। ਉਹਨਾਂ ਕਿਹਾ ਵੀ ਖਬਰਦਾਰ, ਜੇ ਕਿਸੇ ਮੈਨੂੰ ਪਤਾ ਲੱਗ ਗਿਆ ਨਾ ਇਹਨਾਂ ਪਿੰਡਾਂ 'ਚ ਵੀ ਕਿਸੇ ਮੁਸਲਮਾਨ ਦਾ ਕਿਸੇ ਨੇ ਨੁਕਸਾਨ ਕੀਤਾ, ਤੇ ਮੈਂ ਇਹੋ ਜਿਹਾ ਪੇਸ਼ ਆਊਂਗਾ, ਤੁਸੀਂ ਯਾਦ ਪਏ ਕਰੋਗੇ। ਤੇ ਕਿਸੇ ਦੀ ਜੁਰਤ ਨਹੀਂ ਪਈ ਵੀ ਕੋਈ ਹੱਥ ਵੀ ਲਾ ਜੇ ਕਿਸੇ ਨੂੰ।
ਨਾ, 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 ਉਦੋਂ ਬਹੁਤ ਸਖ਼ਤਾਈ, ਬਹੁਤ ਚੰਦ, ਬਹੁਤ ਸਖ਼ਤਾਈ।
ਤੇ ਹੁਣ ਕੋਈ ਕਿਸੇ ਦੀ ਮੰਨਦਾ ਈ ਨਹੀਂ, ਆਦਰ ਮਾਣ ਈ ਕੋਈ, ਉਹ ਗੱਲ ਈ ਨਹੀਂ ਰਹੀ।
ਹੁਣ ਤੇ ਘਰ ਦੇ ਧੀਆਂ ਪੁੱਤ ਨਹੀਂ ਕਰਦੇ, ਬਾਹਰੋਂ ਕੀ ਕਰਨਾ ਕਿਸੇ ਨੇ? ਬਾਹਰੋਂ ਕੀ ਕਰਨਾ, ਘਰ ਦੇ ਡਰਨ ਤੇ ਬਾਹਰ ਦੇ ਡਰਦੇ ਚੰਦ।
ਤੁਸੀਂ ਕੀ ਸੋਚਦੇ ਜੀ, ਉਹ ਸਮਾਂ ਆ ਸਕਦਾ ਦੁਬਾਰਾ ਵਾਪਸ?
ਆ ਵੀ ਸਕਦਾ।
ਆਹੋ।
ਆ ਵੀ ਸਕਦਾ, ਜਿਨ੍ਹਾਂ ਘਰਾਂ ਦੇ ਵਿੱਚ ਡਰ ਆ ਨਾ ਅਜੇ, ਹਾਂ, ਹਾਂ, ਪੂਰਾ ਡਰ ਆ। ਉੱਥੇ ਕੁਸਕਦੀ ਨਹੀਂ ਕੋਈ, ਨੂੰਹ ਨਹੀਂ ਕੁਸਕਦੀ, ਕੋਈ ਧੀ ਨਹੀਂ ਕੁਸਕਦੀ, ਕੋਈ ਨਹੀਂ। ਉੱਥੇ ਪੂਰਾ ਡਰ ਆ।
ਉਹ ਘਰ ਵੀ ਤਰੱਕੀ ਕਰਦੇ ਆ ਜਿੱਥੇ ਬਜ਼ੁਰਗਾਂ ਦਾ ਇਹਤਰਾਮ ਆ।
ਹਾਂ, ਮੇਰੇ ਦੋਹਤੇ ਆ ਤਿੰਨ। ਹਾਂਜੀ, ਕਿ ਮੇਰੇ ਨਣਾਨਵਈਏ ਦੇ ਬਰਾਬਰ ਨਹੀਂ ਕੋਈ ਬਹਿ ਸਕੇ, ਨਾ ਉਹ ਗੱਲ ਕਰ ਸਕੇ, ਨਾ ਉਹਨਾਂ ਦੀਆਂ ਨੂੰਹਾਂ ਪਾਪੇ ਤੋਂ ਸਿਵਾ ਘਰ ਬੈਠਾ ਹੋਵੇ ਤੇ ਉਹ ਨਿਆਣਿਆਂ ਨੂੰ ਆਂਹਦੀਆਂ ਹੁੰਦੀਆਂ, "ਪਾਪਾ ਘਰ ਬੈਠਾ, ਹਾਂ, ਉਹ ਕੂਹੋ ਨਾ।"
ਹਾਂ, ਹਾਂ, ਹਾਂ।
ਅਜੇ ਤੱਕ ਉਹਨਾਂ ਦੇ ਘਰ ਉਹ ਡਰ ਆ, ਜੇ ਬਾਹਰ ਬੂਹੇ ਅਗਾੜੀ ਬੈਠਾ, ਕਿਸੇ ਦੀ ਨੂੰਹ ਦੀ ਮਜਾਲ ਕੀ ਕੋਈ ਬੂਹੇ ਗੇਟ ਦੇ ਅਗਾੜੀ ਜਾਵੇ। ਹੈਗਾ ਈ ਆ ਜਿੱਥੇ ਹੈਗਾ।
ਤੇ ਅਸੀਂ ਛੋਟੇ ਹਾਂ, ਸਾਨੂੰ ਕਿਸੇ ਨੇ ਪੱਗਾਂ ਬਾਰੇ ਸਾਨੂੰ ਅਹਿਮੀਅਤ ਦੱਸੀ ਨਹੀਂ। ਅਸੀਂ ਆਪਦੇ ਹੀਰੋ ਕੁਝ ਹੋਰ ਸਮਝ ਲਏ। ਅਸੀਂ ਬਾਬਾ ਦੀਪ ਸਿੰਘ ਨੂੰ ਭੁੱਲ ਗਏ, ਹਰੀ ਸਿੰਘ ਨਲੂਏ ਨੂੰ ਭੁੱਲ ਗਏ, ਹਾਂਜੀ। ਸਿਰਾਂ ਦੀਆਂ ਪੱਗਾਂ ਭੁੱਲ ਗਏ। ਵਾਲ ਤੇ ਅਸੀਂ ਕਟਾ ਲਏ, ਚਲੋ ਵੱਖਰੀ ਗੱਲ, ਹੁਣ ਸਮਝ ਆਈ ਹੈ ਵੀ ਇਹ ਵੀ ਕਟਾਉਣੇ ਨਹੀਂ ਚਾਹੀਦੇ, ਗੁਰੂ ਸਾਹਿਬ ਦੀ ਬਖਸ਼ਿਸ਼
ਇਸ ਚੀਜ਼ ਦਾ ਹੋਰ ਤਰ੍ਹਾਂ ਹੁੰਦਾ।
ਮਰਦ ਤੇ ਮਰਦ ਹੀ ਸੋਹਣਾ ਲੱਗਦਾ, ਭਾਵੇਂ ਜੋ ਵੀ ਆ, ਹੈਂ। ਚਲੋ ਔਰਤ ਆ, ਉਹ ਆਪਦੇ ਲਿਬਾਸ 'ਚ ਸੋਹਣੀ ਲੱਗਦੀ ਆ। ਮੈਂ ਇਹ ਗੱਲਾਂ ਤੁਹਾਡੇ ਨਾਲ ਤਾਂ ਕਰਦਾ ਵਾਂ ਕਿ ਸਾਡੇ ਜਿਹੜੇ ਬੱਚੇ ਜਾਂ ਸਾਨੂੰ ਵੇਖਣ ਕਿਤੇ ਵੀ ਦੇਸ਼ ਵਿਦੇਸ਼ 'ਚ, ਲਹਿੰਦੇ ਚੜ੍ਹਦੇ ਪੰਜਾਬ 'ਚ, ਕੈਨੇਡਾ, ਅਮਰੀਕਾ ਜਾਂ ਪੰਜਾਬ ਇੱਧਰ ਹੀ ਵੇਖਣ।
ਉੱਥੇ ਮੇਰੇ ਤੇ ਵੱਡੇ ਪੁੱਤਰ ਸੁਣਦਾ ਹੁੰਦਾ, ਮੈਂ ਜਿਹੜਾ ਨਾਲ ਸੁਣਦੀ ਰਹੀ ਨਾ ਵੱਡੇ ਨਾਲ, ਹਾਂਜੀ। ਦਿਲਬਾਗ ਦੇ। ਹਾਂਜੀ। ਉਹ ਆਂਹਦਾ ਹੁੰਦਾ, "ਦਾਦੀ, ਪਿਛਲੀ ਗੱਲ ਦੱਸੋ, ਗਾਲੜੀਆਂ ਤੇ ਹੁਣ ਬੜੀਆਂ ਆਉਂਦੀਆਂ।"
ਹਾਂ, ਹਾਂ, ਹਾਂ।
ਪਰ ਪਿਛਲਾ ਵੀ ਆਪਣਾ ਕੋਈ ਪੁੱਛਣਾ ਦੱਸਣਾ ਚਾਹੀਦਾ ਵੀ ਆਪਣਾ ਕੀ ਰਵੀਰਾ ਰਿਹਾ।
ਹਾਂ, ਮੈਂ ਨਾ ਜਿਸ ਤਰ੍ਹਾਂ ਤੁਹਾਡੇ ਕੋਲ ਬੈਠਾ ਗੱਲਾਂ ਕਰਨ ਡਿਆ, ਉਦੋਂ ਚਲੋ ਮੋਬਾਈਲ ਨਹੀਂ ਹੁੰਦੇ। ਮੇਰੇ ਦਾਦੀ ਜੀ ਨੇ ਮੈਨੂੰ ਇੰਨੀਆਂ ਕੁ, ਮਤਲਬ ਜਿਹੜਾ ਤੁਸੀਂ ਇਹ ਵੇਖ ਲਓ ਵੀ ਜਦੋਂ ਪੈਲੀ ਬੋਕਿਆਂ ਨਾਲ ਪਾਣੀ ਕੱਢਦੇ ਸੀ ਨਾ ਖੂਹਾਂ ਚੋਂ, ਕੱਚਿਆਂ ਚੋਂ।
ਆਹ, ਟਿੰਡਾਂ ਨਾਲ ਗੇੜ ਗੇੜ ਕੇ, ਗਾਹੜੀ ਅਸੀਂ ਆਪ ਗੇੜਦੀਆਂ ਰਹੀਆਂ, ਗਾਹੜੀ ਗੇੜ ਕੇ ਤੇ ਉਹਦੇ ਨਾਲ ਟਿੰਡਾਂ 'ਚ ਪਾਣੀ ਆ ਜਾਣਾ ਤੇ ਉੱਥੋਂ ਗਲਾਸ ਭਰ ਭਰ
ਲਹਿੰਦੇ ਪੰਜਾਬ ਦੇ ਕਈ ਵਾਰੀ ਮੈਂ ਵਲੌਗ ਵੇਹਨਾ ਤੇ ਉਹਨਾਂ ਦੇ ਵਿੱਚ ਨਾ ਉਹ ਮਸ਼ਕਾਂ ਅਜੇ ਵੀ ਉਹ ਪਾਈ ਫਿਰਦੇ, ਮਾਸ਼ਕੀ ਬੱਕਰੇ ਦੀਆਂ।
ਬੱਕਰੇ ਦੀਆਂ।
ਪਾਣੀ ਪੂਣੀ ਮੰਡੀਆਂ 'ਚ ਜਦੋਂ ਲੈ ਕੇ ਜਾਂਦੇ।
ਮੰਡੀਆਂ 'ਚ ਕਈ ਥਾਈਂ।
ਉਹ ਮਸ਼ਕਾਂ ਮੈਂ ਸੁਣਦਾ ਹੁੰਦਾ ਸੀ ਇੱਥੇ ਵੀ ਦਾਦੀ ਨੇ ਗੱਲ ਕਰਨੀ ਵੀ ਮਸ਼ਕ ਪਾਣੀ ਦੀ ਭਰ ਜਾਣੀ, ਉਹ ਝੀਰ ਆਉਣੇ ਤੇ ਉਹਨਾਂ ਨੇ ਖੂਹ ਤੋਂ ਸ਼ਾਮਾਂ ਨੂੰ ਦੇ ਜਾਣੀਆਂ।
ਪਾਣੀ ਦੇਣ ਆਉਣਾ।
ਘੜਵੰਜੀਆਂ ਹੁੰਦੀਆਂ ਸੀ ਘੜਿਆਂ ਦੇ।
ਵਧੀਆ ਪਾਣੀ ਪੀਣਾ, ਘੜੇ ਕਈ ਵਾਰ ਨਲਕੇ ਲੱਗੇ ਵੀ ਸੀ। ਸਾਡਾ ਨਲਕਾ ਥੇਹ ਤੇ ਹੈ ਨਾ ਸਾਡਾ ਘਰ। ਅੱਛਾ। ਤੇ ਥੱਲੇ ਪਤਾ ਨਹੀਂ 500 ਕਿ 600 ਫੁੱਟ ਨਾਲ ਪਈ ਤੇ ਫੇਰ ਪਾਣੀ ਆਇਆ। ਇੰਨਾ ਥੇਹ ਤੇ ਸੀ ਘਰ ਸਾਡਾ।
ਆਹੋ, ਪਾਣੀ ਦਾ ਪੱਧਰ ਨਹੀਂ ਤੇ ਨਲਕੇ ਤੇ 50-50 ਫੁੱਟ ਤੇ ਜਦੋਂ ਆਪਾਂ ਅਸੀਂ ਵੇਖਿਆ ਉਦੋਂ ਚੱਲਦੇ
ਅਸੀਂ ਤੇ ਕਿਤੇ ਉਹਦਾ ਜਿਹੜਾ ਲਾਗੇ ਚੁਬੱਚਾ ਬਣਿਆ ਸੀ ਨਾ, ਅੱਛਾ। ਸਾਡੇ ਘਰ ਜਿੰਨਾ ਡੂੰਘਾ ਥਾਂ, ਪੌੜੀਆਂ ਲਾ ਕੇ ਚੁਬੱਚਾ ਬਣਿਆ ਸੀ।
ਮੇਰੇ ਆਪਦੇ ਨਾਨਕੇ ਜਾਣ ਦੀ ਵਜ੍ਹਾ ਪਤਾ ਕੀ ਸੀ? ਉਹਨਾਂ ਦਾ ਇੱਕ ਨਿੱਕਾ ਜਿਹਾ ਨਲਕਾ ਹੁੰਦਾ ਸੀ, ਉਹਦੀ ਲੰਮੀ ਸਾਰੀ ਬੋਕੀ ਹੁੰਦੀ ਸੀ, ਹੋਰ ਹੀ ਤਰ੍ਹਾਂ ਦਾ ਬਣਿਆ ਹੁੰਦਾ ਸੀ ਉਹ। ਉਹ ਸ਼ਾਇਦ ਇੰਗਲੈਂਡ ਇੰਗਲੂੰਡ ਤੋਂ ਆਇਆ ਸੀ ਜਾਂ ਕਿੱਦਾਂ ਸੀ ਉਹ, ਜਿਸਤੀ ਲੋਹੇ ਦਾ ਬਣਿਆ ਹੁੰਦਾ ਸੀ। ਤੇ ਮੈਨੂੰ ਉਹਨੂੰ ਗੇੜ ਕੇ ਨਾ ਬੜਾ ਮਜ਼ਾ ਆਉਣਾ ਨਿੱਕੇ ਜਿਹੇ ਨਲਕੇ ਨੂੰ, ਤੇ ਉੱਤੇ ਹੀ ਹੁੰਦਾ ਸੀ ਲੱਗਾ ਉਹ।
ਪਾਣੀ ਕਈਆਂ ਥਾਵਾਂ ਦੇ ਉੱਤੇ ਆ, ਮੋਟਰਾਂ ਦਾ ਵੀ ਉੱਤੇ ਕਈਆਂ ਥਾਵਾਂ ਤੇ।
ਹਾਂ, ਹਾਂ। ਚਲੋ ਬੀਜੀ, ਮੈਂ ਅੱਜ ਤੁਹਾਡੀ ਸਿਹਤ ਠੀਕ ਨਹੀਂ ਗੀ, ਮਹਾਰਾਜ ਤੁਹਾਨੂੰ ਪਰਮਾਤਮਾ ਆਰਾਮ ਦੇਵੇ, ਤੇ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਹੀ ਗੱਲਾਂ ਕਰਦਾ ਰਹਿਣਾ। ਦੋਸਤੋ, ਇਹ ਸੀ ਅੱਜ ਦੀ ਇੰਨੀ ਕੁ ਗੱਲਬਾਤ ਜਿਹੜੀ ਮੈਂ ਬੀਜੀ ਹੁਣਾਂ ਨਾਲ ਕੀਤੀ। ਤੇ ਅੱਜ ਨਾ ਕੋਰਾ ਬੜਾ ਪਿਆ ਤੇ ਠੰਡ ਬੜੀ ਸੀ, ਤੇ ਕੱਲ੍ਹ ਦੇ ਹੀ ਥੋੜ੍ਹਾ ਜਿਹਾ ਨਾ ਢਿੱਲਾ ਸੀ ਸਰੀਰ ਇਹਨਾਂ ਦਾ। ਤੇ ਫਿਰ ਵੀ ਜਦੋਂ ਮੈਂ ਆ ਕੇ ਇਹਨਾਂ ਨਾਲ ਗੱਲਬਾਤ ਕਰਦਾ ਤੇ ਇਹ ਇਹਨਾਂ ਨੂੰ ਵੀ ਚੰਗਾ ਲੱਗਦਾ ਤੇ ਮੈਨੂੰ ਵੀ ਚੰਗਾ ਲੱਗਦਾ। ਔਰ ਇਹਨਾਂ ਦੀਆਂ ਗੱਲਾਂ ਜੇ ਤੁਹਾਨੂੰ ਚੰਗੀਆਂ ਲੱਗਣ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਕਿ ਮੈਂ ਹੋਰ ਸਾਂਝ ਪਾਉਂਦਾ ਰਵਾਂ। ਤੇ ਪਰਮਾਤਮਾ ਇਹਨਾਂ ਦੀ ਸਿਹਤ ਜਿਹੜੀ ਆ ਵਧੀਆ ਕਰੇ, ਇਹਨਾਂ ਨੂੰ ਉਮਰ ਦਰਾਜ਼ ਕਰਨ, ਤਾਂ ਕਿ ਅਸੀਂ ਇਹਨਾਂ ਤੋਂ ਹੋਰ ਗੱਲਾਂ ਸੁਣਦੇ ਰਹੀਏ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ।